ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਤਾਂ ਇਹਨੂੰ ਕਹਿ ਨਹੀਂ ਸਕਦੇ, ਕਿਉਂ ਕਿਤੇ ਤਾਂ ਜ਼ਿਆਦਾ ਹੀ ਮੀਂਹ ਪੈ ਜਾਂਦਾ, ਉੱਥੇ ਜਲ ਥਾਲੇ ਹੋ ਜਾਂਦਾ, ਤੇ ਕਿਤੇ ਮੀਂਹ ਥੋੜ੍ਹਾ ਜਿਹਾ ਪੈ ਕੇ ਉਹ ਤੋਂ ਬਾਅਦ ਜਿਹੜੀ ਹੁੰਮਸ ਜਿਹੀ ਹੋ ਜਾਂਦੀ ਆ, ਉਹਨੇ ਜੀਣਾ ਦੁਰਬਦੁਰ ਜਿਹਾ ਕਰਿਆ ਵਾ। ਸਾਡੇ ਹਾਲਾਤ ਇੱਦਾਂ ਦੇ ਹੋਏ ਵੇ ਆ ਸਾਡੇ ਇਲਾਕੇ ਦੇ ਵਿੱਚ ਵੀ ਮੀਂਹ ਪੈਂਦਾ ਐਕਣੇ ਵੀ ਬਸ ਥੋੜ੍ਹਾ ਬਹੁਤਾ ਪੈ ਕੇ ਖੁਰਦ ਬੁਰਦ ਜਿਹਾ ਹੋ ਜਾਂਦਾ, ਤੇ ਉਹਦੇ ਬਾਅਦ ਹੁੰਮਸ ਜਿਹੀ ਹੋ ਜਾਂਦੀ ਵੀ ਬਸ ਐਂ ਹੋ ਜਾਂਦਾ ਵੀ ਕਿਆ ਬਣੂਗਾ, ਕਿਆ ਬਣੂਗਾ ਸਰੀਰ ਨਾਲ। ਉੱਦਾਂ ਹੀ ਤਰੇਲੀਆਂ ਜਿਹੀਆਂ, ਪਸੀਨਾ ਜਿਹਾ ਆਈ ਜਾਂਦਾ। ਵੈਸੇ ਪਸੀਨਾ ਆਉਣਾ ਤਾਂ ਹੈ ਆਪਣੀ ਸਿਹਤ ਲਈ ਬਹੁਤ ਵਧੀਆ। ਤੇ ਹੁਣ ਵੀ ਬੱਦਲਬਾਈ ਹੋਈ ਵੀ ਹੈ। ਜੀਰੀ ਦਾ ਕੰਮ ਪੂਰੇ ਜ਼ੋਰਾਂ 'ਤੇ ਆ ਪੰਜਾਬ ਦੇ ਵਿੱਚ। ਸਾਡੇ ਇੱਥੇ ਜੀਰੀ ਜੀ ਤਕਰੀਬਨ ਤਕਰੀਬਨ ਲੱਗੇਗੀ ਤੇ ਹੁਣ ਤਿਆਰੀ ਹੋ ਗਈ ਜੀ। ਸੰਦੀਪ ਦੇ ਬ੍ਰਦਰ ਕੋਲ ਤੇ ਇੱਕ ਮੁੰਡਾ ਵਾ ਜੀ ਗਰੀਸ ਤੋਂ। ਕਹਿਣ ਦਾ ਭਾਵ ਵੀ ਸੰਦੀਪ ਹੋਰਾਂ 'ਤੇ ਉਹਦਾ ਬਹੁਤ ਅਹਿਸਾਨ ਆ ਮੁੰਡੇ ਦਾ। ਉਹਨੇ ਇਹਦੇ ਭਾਈ ਨੂੰ ਜਦੋਂ ਗਰੀਸ 'ਚ ਗਿਆ ਸੀ ਸੰਭਾਲਿਆ ਉਹਨੇ ਬਹੁਤ। ਉੱਥੇ ਤੇ ਇਹਦੇ ਭਾਈ ਨੇ ਮਨ ਪੱਟਿਆ ਵੀ ਮੈਂ ਵਾਪਸ ਚੱਲ ਜੂੰਗਾ ਜੀ, ਉਹਨੇ ਮਤਲਬ ਸੈਟਲ ਕਰ ਲਿਆ। ਤੇ ਉਹ ਮੁੰਡੇ ਦੀ ਹੈਗੀ ਹੈ ਜੀ ਮੈਰਿਜ। ਚੱਲਿਆ ਹੁਣ ਮੈਂ ਭਾਂਬਰੀ ਨੂੰ, ਭਾਂਬਰੀ ਤੇ ਗਾਂਹ ਫਿਰ ਉਹਦੇ ਪਿੰਡ ਜਾਵਾਂਗੇ। ਸੰਦੀਪ ਨੇ ਸਵੇਰ ਦੀ ਨੇ ਰੌਲਾ ਪਾਇਆ ਪਿਆ ਜੀ ਵੀ ਮੈਂ ਜਾਣਾ, ਜਾਣਾ, ਜਾਣਾ। ਮੈਂ ਵੀ ਚੱਲੂਗੇ, ਸ਼ਾਮ ਦਾ ਪ੍ਰੋਗਰਾਮ ਆ ਉੱਥੇ ਤੇ ਸਵੇਰੇ ਸੁਖਮਨੀ ਸਾਹਿਬ ਦਾ ਜਾਂ ਜੋ ਵੀ ਉਹਨਾਂ ਨੇ ਆਪਣਾ ਕਰਨਾ ਸੀ ਉਹ ਸਵੇਰੇ ਹੋ ਲਿਆ। ਤੇ ਉੱਧਰ ਤੁਹਾਨੂੰ ਪਤਾ ਵੀ ਬਾਈ ਯਾਰ ਪਾਪਾ ਜੀ ਵੀ ਹਾਂਗਕਾਂਗ ਨੂੰ ਗਏ ਵੇ, ਜਿਹੜੀਆਂ ਘਰ ਦੀਆਂ ਜ਼ਿੰਮੇਵਾਰੀਆਂ ਉਹ ਵੀ ਨਿਭਾਉਣੀਆਂ ਜ਼ਰੂਰੀ ਸੀ। ਕੱਖ ਕੰਡਾ ਸਾਰਾ ਕਰਤਾ, ਕੱਲ੍ਹ ਦੇ ਕੱਖ ਵੀ ਵੱਢ ਕੇ ਰੱਖਤੇ, ਅੱਜ ਦੇ ਟੁੱਕ ਤੇ, ਤੇ ਸ਼ਾਮ ਦੇ ਕੱਖ ਪਾ ਵੀ ਦਿੱਤੇ। ਜੇ ਥੋੜ੍ਹੇ ਬਹੁਤੇ ਪਾਉਣੇ ਹੋਏ ਤੇ ਜੈਸਮੀਨ ਔਰ ਭਾਬੀ ਜੀ ਤੇ ਕਰਨ ਪਿੱਛੇ ਹੈਗੇ ਆ। ਜਾਣਾ ਤਾਂ ਜਵਾਕਾਂ ਨੇ ਵੀ ਸੀ ਸਾਡੇ ਨਾਲ, ਉਸ ਟਾਈਮ ਪਲਾਨਿੰਗ ਇਹ ਸੀ ਜਦੋਂ ਕਾਰਡ ਦੇ ਕੇ ਗਿਆ ਸੀ ਵੀ ਸਾਰਾ ਪਰਿਵਾਰ ਜਾਊਗਾ। ਤੇ ਹੁਣ ਬਾਈ ਹੋਰਾਂ ਦਾ ਉਹਦੇ ਵਿੱਚੇ ਵਿੱਚ ਬਾਈ ਨੇ ਟਿਕਟਾਂ ਕਰਵਾ ਕੇ ਆਪਣੀਆਂ ਬਾਹਰ ਨੂੰ ਚਲ ਗਿਆ ਤੇ ਹੁਣ ਪਿੱਛੇ ਘਰ ਵੀ ਸੰਭਾਲਣਾ ਜ਼ਰੂਰੀ ਹੈ ਤੇ ਡੰਗਰ ਬੱਚਾ ਵੀ। ਤੇ ਸੰਦੀਪ ਨੇ ਸਵੇਰ ਦੀ ਨੇ ਜ਼ੋਰ ਪਾਇਆ ਵਾ ਵੀ ਜਾਣਾ, ਜਾਣਾ, ਜਾਣਾ। ਕਹਿੰਦੀ ਮੈਂ ਡੈਡੀ ਕੋਲ 2-4 ਘੰਟੇ ਰਹਿ ਲੂੰਗੀ। ਮੈਂ ਵੀ ਚੱਲ, ਜਿਹੜੇ ਕੰਮ ਕਰਨੇ ਵਾਲੇ ਸੀ ਉਹ ਮੈਂ ਆਪਣੇ ਕਰਤੇ ਤੇ ਹੁਣ ਚੱਲਦੇ ਅੰਦਰ। ਹੁਣ ਇਹਨਾਂ ਦੀਆਂ ਗੱਲਾਂ ਨਹੀਂ ਮੁੱਕਦੀਆਂ ਦੋਹੇ ਜਣੀਆਂ ਦੀਆਂ, ਪਤਾ ਨਹੀਂ ਕਿਹੜੇ ਦੁੱਖ ਸੁੱਖ ਇਹਨਾਂ ਦੇ, ਚੱਲੀ ਹੋ ਜਾਂਦਾ ਕੋਈ ਨਾ ਕੋਈ ਗੱਲਬਾਤ ਇਹਨਾਂ ਦੀ ਆਪਸ ਵਿੱਚ ਚੱਲੀ ਹੋ ਜਾਂਦੀ ਆ। ਤੇ ਹੁਣ ਫੇਰ ਲੈ, ਸੁਣਦੇ ਗੀਤ ਦੇ।
ਕਿਆ ਹੋ ਗਿਆ ਤੁਹਾਨੂੰ?
ਅਸੀਂ ਹੱਸਦੇ ਤੇ ਕਿਸੇ ਗੱਲ ਪਿੱਛੇ।
ਹਾਂ।
ਵੀ ਵਿੱਕੀ ਸਿੰਘ ਦੀ ਕਲੋਲ ਕਰੀਏ।
ਕਾਹਦੀ ਕਲੋਲ ਕਰੀਏ ਵੀ?
ਰੀਸਾਂ ਲਾਉਂਦੇ ਤੇ।
ਹੈਂ?
ਰੀਸਾਂ ਲਾਉਂਦੇ ਤੁਹਾਡੀਆਂ। ਦੀਦੀ ਕੋਈ ਕਹਾਣੀ ਦੱਸ ਦਿਓ ਜੀ ਮੈਨੂੰ।
ਮੇਰੀ ਲਓ ਜੀ, ਮੈਂ ਲਓ ਇਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ।
ਸਰਦਾਰ ਜੀ ਨੂੰ ਜੀ ਸਵੇਰ ਦੀ ਕਹਿੰਦੀ ਆ ਚੱਲੀਏ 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 ਚੱਲੀਏ, ਪਰ ਸਰਦਾਰ ਜੀ ਕਿੱਥੇ ਹੱਥ ਫੜਨ ਦਿੰਦੇ।
ਹਾਂ, ਨਹੀਂ, ਮੈਨੂੰ ਇਹ ਨਹੀਂ ਸਮਝ ਲੱਗਦਾ ਵੀ ਇੱਕ ਜਿਹੜੀ ਆਇਓ ਬੈਠੀ ਗੱਦੇ ਤੇ ਬਿਨਾਂ, ਇੱਕ ਗੱਦੇ ਤੇ ਬੈਠ ਗਈ।
ਤੁਹਾਡੀ ਧੀ ਨੇ ਕੰਮ ਵਧਾਤਾ।
ਇਹਨੇ ਚਾਹ ਡੋਲ
ਕੀ ਕਰਿਆ?
ਚਾਹ ਪੀਣ ਦੀ ਬਹੁਤ ਸ਼ਿਕਾਰੀ ਹੋ ਗਈ, ਚਾਹ ਡੋਲਤੀ ਗੱਦੇ ਤੇ ਸਾਰੀ।
ਬਾਹਰੋਂ ਤਾਂ ਕਰਕੇ ਮਾੜਾ ਜਿਹਾ ਸਾਫ਼ ਕਰ।
ਤੂੰ ਚੱਲ ਪੁੱਤ, ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਸਤਨਾਮ ਵਾਹਿਗੁਰੂ ਵਾਹਿਗੁਰੂ। ਸਾਰਿਆਂ ਨੂੰ ਚੜ੍ਹਦੀ ਕਿਆ।
ਇਹਦੇ ਵਾਲਾ ਐ ਗਿਰ ਗਿਆ, ਉਹ ਚੱਕ ਲੈਣ ਦੋ ਇਹਨੂੰ।
ਆਹ ਐਨਕਾਂ ਤਾਂ ਲਾ ਦੇ ਦੇ ਯਾਰ, ਹੱਦ ਹੋ ਗਈ ਆ ਮੇਰੇ ਪੁੱਤ ਦੇ।
ਲਾਈਆਂ ਸੀ ਤੁਹਾਡੀ ਧੀ ਕਹਿੰਦੀ ਬਾਅਦ ਚ ਲਾਉਣੀ ਆ ਮੈਂ।
ਇਹ ਪੁੱਤ ਪੁੱਤ ਨਹੀਂ, ਮੇਰੇ ਨਹੀਂ ਪੁੱਤ, ਮੇਰੀਆਂ ਤਾਂ ਗੱਡੀ 'ਚ ਪਈਆਂ, ਮੈਂ ਲਾਉਂਗਾ, ਮੈਂ ਵੀ ਲਾਉਂਗਾ, ਤੂੰ ਲਾ ਲੈ ਪਹਿਲਾਂ। ਨੋਨਾ ਪੁੱਤ ਬਣ ਕੇ ਦਿਖਾ ਦੇ, ਉੱਧਰ ਦਿਖਾ ਦੇ ਕਿ ਸਾਰਿਆਂ ਨੂੰ। ਉਹ ਨਹੀਂ, ਇੱਕ ਮਿੰਟ, ਬਾਅਦ ਚ ਨਹੀਂ।
ਬਾਅਦ ਚ ਕਹਿੰਦੇ,
ਬਾਅਦ ਚ।
ਉਹ ਮੇਰੀ ਗੱਲ ਤਾਂ ਸੁਣ, ਉੱਧਰ ਦਿਖਾ ਦੇ ਸਾਰਿਆਂ ਨੂੰ।
ਹੁਣ ਬਾਅਦ ਚ ਹੀ ਲਾਊਗੀ।
ਸੁੱਖੋ ਮੰਮਾ ਦਿਖਾ ਲਈ ਪਹਿਲਾਂ ਲਾ ਕੇ।
ਨਹੀਂ, ਹੁਣ ਮੈਨੂੰ ਇਹ ਦੱਸ ਵੀ ਪ੍ਰੋਗਰਾਮ ਤਾਂ ਉੱਥੇ ਸ਼ਾਮ ਦਾ ਹੈ।
ਹਾਂਜੀ ਹਾਂਜੀ। ਪ੍ਰੋਗਰਾਮ ਤਾਂ ਸ਼ਾਮ ਦਾ ਮੈਂ ਮੰਨਦੀ ਆ, ਮੈਨੂੰ ਆਇਆ ਵੀ ਚੱਲ 2-4 ਘੰਟੇ ਡੈਡੀ ਕੋਲ ਵੀ ਰਹਿ ਲੂੰਗੇ।
ਹਾਂ। ਹੁਣ ਤੇਰਾ 2-4 ਘੰਟੇ ਰਹਿ ਨਹੀਂ ਹੋਣਾ ਹੁਣ ਤੇਰਾ।
ਉਹ ਤਾਂ ਤੁਹਾਡੀ ਗਲਤੀ ਵੀ ਤੁਸੀਂ ਲੇਟ ਚੱਲੇ ਹੋ, ਮੇਰੀ ਤਾਂ ਕੋਈ ਗਲਤੀ ਨਹੀਂ। ਮੇਰੀ ਇੱਕ ਹੋਰ ਸਲਾਹ ਸੀ ਵੀ ਚੱਲ ਬੀਬੀ ਨੂੰ ਮਿਲ ਜੂਗੇ, ਵੀ ਬੀਬੀ ਨੂੰ ਵੀ ਮਿਲੇ ਨੂੰ ਬਹੁਤ ਦੇਰ ਹੋ ਗਈ ਮੈਨੂੰ,
ਇਹ ਵੀ ਰਾਗੀ। ਕਿਹੜੀ ਬੀਬੀ?
ਮਾਣੇ ਮਾਜਰੇ ਵਾਲੀ ਬੀਬੀ ਨੂੰ।
ਹੁਣ ਨਹੀਂ ਫੇਰ ਤਾਂ ਟਾਈਮ ਤੇਰਾ ਤੇਰਾ ਟਾਈਮ ਇੱਕ ਨਹੀਂ।
ਰੀਤ ਜਾਣਾ ਕਿੱਥੇ ਨੂੰ ਆਪਾਂ ਨੇ? ਖੜ ਜਾ ਇੱਕ ਮਿੰਟ।
ਜਾ ਕੇ ਆਈ ਕੁੜੀ ਨਾਨੀ ਨਾਨੀ ਕਰਦੀ ਆ।
ਰੀਤ ਆਪਾਂ ਕਿੱਥੇ ਚੱਲੇ ਆ? ਲਾਉਣੀ ਆ।
ਪਹਿਲਾਂ ਇੱਧਰ ਆ, ਲਾ ਕੇ ਦੇ।
ਆਪਾਂ ਕਿੱਥੇ ਚੱਲੇ ਆ?
ਬਸ।
ਨਾਨੀ ਨਾਨੇ ਕੋਲ ਕਹਿੰਦੀ ਆ।
ਅੱਛਾ ਅੱਛਾ, ਦੁਬਾਰਾ ਪੁੱਛ, ਦੁਬਾਰਾ ਪੁੱਛ।
ਕਿੱਥੇ ਚੱਲੀ ਆ? ਹਾਂ, ਨਾਨੀ ਕੋਲ। ਇੰਨਾ ਤੇਰਾ ਜੀ ਕਰਦਾ।
ਇਹਦਾ ਜਦ ਵੀ ਸਿਰ ਬਾਉਂਦੀ ਐ, ਉੱਠਦੀ ਸਾਰ ਪਤਾ ਕੀ ਕਹੂ?
ਹਾਂ।
ਚੱਲੀਏ ਨਾਨੀ ਕੋਲ ਨੂੰ।
ਕਹਿੰਦੀ ਉਹ ਨਾਨੀ ਹੈ ਤਾਂ ਹੁਣ ਯਕੀਨ ਹੀ ਨਹੀਂ ਕਰਨਾ, ਕਿਆ ਕਰੀਏ, ਉਹ ਗੱਲ ਵੱਖਰੀ।
ਉਹ ਇੱਕ ਮਿੰਟ, ਲੈ ਹਾਏ, ਤੈਨੂੰ ਆ ਪੈਸੇ ਖਰਚ ਕੇ ਐਨਕ ਲਿਆਉਂਦੀ, ਤੂੰ ਲਾ ਤਾਂ ਲੈ।
ਇਹ
ਚੱਲੀਏ ਇਹ ਬਾਜੀਏ, ਇਹ ਤੂੰ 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 ਤੇ ਇਹ ਥੱਪੜ ਲਾ ਦੇਵਾਂ ਦੋ।
ਚੱਲੀਏ।
ਹੁਣ ਫਿਰ ਕਰੀਏ ਪਿਆਰ ਪਰ ਕਿਆ?
ਇੱਕ ਕਾ ਸਵੇਰ ਦੀ ਇਹ ਨਾ ਨੇਤਰ ਪਾਪੇ ਨੂੰ ਬਹੁਤ ਯਾਦ ਕਰਦੀ।
ਇਹ ਹੁਣ ਵੀ ਉਹ ਨਾ ਜਦ ਆਪਣਾ ਹੋਇਆ ਨਹੀਂ ਵੀਡੀਓ ਦਿਖਾਉਂਦੇ ਤੇ, ਮਤਲਬ ਵੀਡੀਓ ਚੱਲਦੀ ਸੀ, ਆਪ ਕਹੀ ਜਾਵੇ, ਹਾਏ ਪੀਜ਼ਾ ਲੈਣ ਗਏ ਪਾਪਾ, ਪਾਪਾ ਪੀਜ਼ਾ।
ਹਾਂ ਹਾਂ ਹਾਂ।
ਹਾਂਜੀ,
ਇਹਨੂੰ ਆਏ ਹਾਲੇ ਵੀ ਪੀਜ਼ਾ ਲੈਣ ਗਏ।
ਉੱਥੇ ਨੂੰ ਖੜ ਖੜ ਕੇ ਦੇਖੇ ਤੇ ਗੱਡੀ ਆ ਗਈ।
ਆ ਲੈ ਫੜ।
ਤੁਸੀਂ ਗੱਡੀ ਥੱਲੇ ਸਟਾਰਟ ਕਰੀ ਹੋਣੀ।
ਹਾਂ, ਮੈਂ ਧੋਣ ਨੂੰ ਗੱਡੀ ਸਟਾਰਟ ਕਰੀ ਧੋਣ।
ਕਹਿੰਦੀ ਪਾਪਾ ਆ ਗਏ, ਪਾਪਾ ਆ ਗਏ, ਆ ਗਏ, ਆ ਗਏ। ਉਹ ਕਿਸੇ ਦੀ ਗੱਡੀ ਹੋਰ ਦੀ ਆਉਂਦੀ ਤੀ। ਕਹਿੰਦੀ ਪਾਪਾ ਆ ਗਏ।
ਅੱਛਾ
ਫੇਰ ਆ ਕੇ ਕਹਿੰਦੀ ਲੰਘ ਗਈ ਗੱਡੀ, ਪਾਪਾ ਗਏ।
ਹਾਂ ਪੁੱਤ, ਹਾਂ ਕਿਆ ਹੋਇਆ? ਮੈਂ ਤਾਂ
ਤੁਸੀਂ ਲਾਓ, ਖੁੱਲੀ ਨਾ ਕਰਦੇ ਹੋ।
ਮੇਰੇ ਤਾਂ ਲੱਗਣੀ ਨਹੀਂ ਪੁੱਤ, ਛੋਟੀ ਆ।
ਛੋਟੀ ਆ।
ਮੈਂ ਲਾ ਕੇ ਦੇਖਾਂ, ਮੇਰੇ ਲੱਗ ਜੂ।
ਹਾਂ ਤੂੰ ਤਾਂ ਇੰਨੀ ਕੁ ਤੇਰਾ ਮੂੰਹ ਤਾਂ ਇਹ ਜਿਹਦੇ ਲੱਗਣ ਮੇਰੀ ਧੀ ਦੀਆਂ ਐਨਕਾਂ ਤੋੜਨੀਆਂ ਨੇ ਨਾ।
ਨਾ ਜਦੇ ਜਦੇ
ਲੈ
ਉਰੇ ਪਾ ਲਾ, ਉਰੇ ਪਾ ਲਾ, ਫਿਰ ਜੈਂਟਲਮੈਨ ਬਣ ਜਾ। ਇਹ ਆਏ ਉਧਰ ਦੀਦੀ ਨੂੰ ਦਿਖਾ ਦੇ ਆਪਣੀ। ਆ ਕਿਆ ਚੋਣਾ ਲੱਗਦਾ ਮੇਰਾ ਪੁੱਤ, ਚੋਣਾ।
ਕਹਿ ਠੀਕ ਆ, ਪੁੱਛ ਲੈ ਠੀਕ ਆ, ਕਹਿ ਨੌ ਨਹੀਂ ਆਏ।
ਹਾਂ ਠੀਕ ਹੈ, ਕਾਨੂੰਨੀ ਹੈ ਕਿ ਸਾਰਿਆਂ ਨੂੰ ਮਨੂਣਾ ਲੱਗਦਾ ਇਹ।
ਦੱਸ ਦੋ।
ਓ ਚੱਲ ਫਿਰ,
ਚਲੋ ਚਲੋ ਚਲੋ।
ਉਹ
ਇੱਕ ਤਾਂ ਗਰਮੀ ਬਹੁਤ ਆ, ਕੋਈ ਨਾ ਰੁਮਾਲ ਬਸ ਜੀ ਆਪਣਾ ਰੁਮਾਲ ਹੈ।
ਹਾਂਜੀ। ਓਹੋ,
ਉਹ ਤਾਂ ਮੇਕਅਪ ਜਿਹਾ ਕਰਿਆ ਹੁੰਦਾ ਨਾ। ਹੁਣ ਦੇਖਿਆ, ਹੁਣ ਤੁਸੀਂ ਨੋਟ ਕਰਾਉਣਾ ਗਰਮੀ ਆ, ਆਏ ਬੁੱਝਦੀ ਆ ਗਰਮੀ।
ਮੇਕਅਪ ਪਤਾ ਨਹੀਂ ਮੈਂ ਕਿਹੜਾ ਕਰਿਆ।
ਫੜ ਯਾਰ ਤੂੰ ਚੱਲ ਕਿਆ ਆ ਲੈ, ਮੈਂ ਜੋੜ ਦਵਾਂ।
ਹਾਂਜੀ, ਆ ਜੋੜ ਦੋ, ਮੈਂ ਆਈ ਰੁਮਾਲ ਲੈ ਕੇ ਤੁਹਾਡਾ।
ਹੁਣ ਤਾਂ ਜੋ ਮਰਜ਼ੀ ਕਹਿ ਦੇਵਾਂ, ਠੰਡੇ ਬਿਸਤਰੇ 'ਤੇ ਸਾਰਾ ਕੰਮ। ਜੇ ਕਿਤੇ ਮੂੰਹ ਕਹਿ ਦੇਵਾਂ ਮੈਂ ਕੁਛ, ਫੇਰ ਤਾਂ ਬਸ ਪੁੱਛੋ ਨਾ ਕੁਛ ਵੀ।
ਬਸ ਕਰੋ, ਰਹਿਣ ਦੋ, ਦੇਣਾ ਨੀ ਮੈਂ ਕੁਛ ਵੀ।
ਚੱਲ
ਕਿਆ
ਹਾਂ, ਆਹ ਲਓ ਤੁਹਾਡੀ ਜੁੱਤੀ, ਆਹ ਤੁਹਾਡੀ ਘੜੀ।
ਲਓ ਜੀ
ਅੱਛਾ, ਲਾਵਾਂ ਵੀ।
ਲਾਉਣੇ ਤੂੰ ਡਿਊਟੀ ਚੱਲੇ ਬਹੁਤ ਕੱਖੇ ਪਾਉਣੇ ਡੰਗਰ।
ਆ ਚੱਲ ਫੇਰ। ਹੁਣ ਇਹਦਾ ਡਿਊਟੀ ਨਾਲ ਤਾਂ ਵੱਧ ਡੰਗਰਾਂ ਨੂੰ ਕੱਖ ਕਿੱਥੇ ਪਾਉਣੇ। ਹੁਣ ਮੈਂ ਹੁਣ ਤਾਂ 2 ਦਿਨ ਬਾਅਦ ਤੇ ਜ਼ਿਆਦਾ ਮੈਂ ਹੁਣ 2 ਦਿਨ ਖਾਊਂਗਾ ਬਾਲੂ ਸ਼ਾਹੀਆਂ, ਮਿੱਠਾ ਨਹੀਂ ਖਾਣਾ ਪਰ। ਹਾਂ ਪੁੱਤ ਤੂੰ ਪਾ
ਤੁਸੀਂ ਪਾਓ,
ਖੜ ਜਾ, ਗਿਰ ਨਾ ਜਾਈ।
ਥੱਲੇ ਦੇਖ ਕੇ ਆ ਜੁੱਤੀ ਤਾਂ ਇੱਕ ਨਹੀਂ ਰੱਖ ਲਾ ਗੱਡੀ 'ਚ।
ਮੈਂ ਲਾ ਲੈਂਦੀ ਹਾਂ, ਕੋਈ ਨਾ। ਅੱਛਾ ਜੀ,
ਗਰਮੀ ਵਾਕਈ ਬਹੁਤ ਆ ਬਈ, ਦੱਖਣ ਦਾ ਚੱਲੀ ਜਾਂਦਾ ਨਾ, ਸਵਾਰ ਕੇ ਮੀਂਹ ਪੈਂਦਾ ਨਾ ਲੈਣ ਨਾ ਦੇਣ। ਆਲੇ ਦੁਆਲੇ ਮੀਂਹ ਵੱਜੇ। ਮੈਨੂੰ ਉੱਥੇ ਦੇ ਮਨਦੀਪ ਗਿੱਲ ਬਾਈ ਦਾ ਫੋਨ ਆਇਆ ਤਾਂ ਉਹ ਕਹਿੰਦਾ ਵੀ ਮੋਹਾਲੀ 3 ਘੰਟੇ ਪੂਰਾ ਮੀਂਹ ਪਿਆ, ਹਾਂ ਜਲ ਥਲ ਕਰਤਾ। ਸਾਡੇ ਇੱਥੇ ਨਾ ਉਹਦੇ ਵੀ ਨਹੀਂ 15 ਕੁ ਮਿੰਟ ਮੀਂਹ ਪਿਆ ਬਸ, ਹੁਮਸ ਜੀ ਕਰਕੇ ਹੋ ਗਿਆ ਹੋ ਗਿਆ।
ਚਲ ਮੰਮਾ ਨੂੰ ਪਾਰੀ ਕਰ।
ਹੈਂ, ਜਿਹੜੇ ਸਾਡੇ ਕੱਚੇ ਰਸਤੇ ਉਹ ਸਾਰੇ ਹੋ ਗਏ ਖਰਾਬ। ਕੱਖ ਮੈਨੂੰ ਪਤਾ ਮੈਂ ਕਿੱਕਣਾ ਲੱਗਿਆ।
ਕਰਨ ਵੀ ਸਕੂਲ ਨੂੰ ਗਿਆ ਵਿਆ, ਹੁਣ ਮਗਰੋਂ ਆ ਕੇ ਪੁੱਛੂਗਾ।
ਚਲ ਉਹਦੇ ਪਾਏ ਵੀ ਹੈ, ਉਹਨੇ ਹੁਣ ਆਪਣੇ ਨਾਲ ਜਾਣ ਨੂੰ ਤਿਆਰ ਹੋਣਾ ਤਾਂ ਫਿਰ ਉਹਦੀ ਪੜ੍ਹਾਈ ਦਾ ਜ਼ਿਆਦਾ ਚੱਕਰ ਹੈ ਤੇ
ਛੇਤੀ ਆ ਜੀ, ਠੀਕ ਆ? ਕਿਆ ਲਿਆਉਂਗੀ?
ਕੁਛ ਪੇਪਰ ਆਉਣੇ ਆ ਨਾ ਹੁਣ।
ਹਾਂ
ਠੀਕ ਆ, ਕਹਿੰਦੀ ਪੀਜ਼ਾ ਲਿਆਉਂਗੀ ਮੈਂ ਤੈਨੂੰ। ਅੱਛਾ ਇਹ ਦੱਸ ਕਿੱਥੇ ਚੱਲੀ ਆ? ਨਹੀਂ, ਹੁਣ ਤੂੰ ਕਿੱਥੇ ਚੱਲੀ ਆ? ਵਾਹਿਗੁਰੂ ਨੇ ਦੇਣਾ। ਮੈਨੂੰ ਇਹ ਦੱਸ ਕਿੱਥੇ ਚੱਲੀ ਆ ਹੁਣ?
ਚਲੋ ਫਿਰ ਚਲੋ ਚੱਲ
ਕਿੱਥੇ ਚੱਲੀ ਆ? ਚਲੋ,
ਚਲੋ।
ਨਿਕਲੋ ਅੱਜ।
ਜੁੱਤੀ ਚੱਕ ਲਓ, ਕਸ਼ਹਿਰਾ ਵੀ ਚੱਕ ਲਓ।
ਅੱਛਾ
ਆ ਲਾ ਲੈ, ਮੈਂ ਇੱਕ ਵਾਰ ਚੀਜ਼ ਬਣਾ ਸਕਦੀ ਹਾਂ ਘਰ ਵਾਲੀ।
ਹਾਂ ਹਾਂ,
ਕਿਆ ਉਹਦੇ ਮੰਮਾ ਕੋਲ ਫੜਾ ਲਓ।
ਉਹ ਆ ਜਾਓ ਫਿਰ।
ਇੱਕ ਹੋਰ ਤਾਂ।
ਨਹੀਂ, ਇੱਕੋ ਤਾਂ।
ਤਿੰਨ ਤੇ।
ਚਲੋ ਯਾਰ, ਮੇਰੇ ਪੈਰ ਸੌ ਗਏ, ਮੈਨੂੰ ਨਾ ਦੇਖੋ।
ਉਹ ਤਾਂ
ਇੱਥੇ ਤਾਂ ਲੜਾਈ ਹੋ ਜਾਣੀ ਆ।
ਕੋਈ ਨੋਟ ਨੂਟ ਵੀ ਦੇ ਦਿਓ,
ਹੋਰ ਨਹੀਂ ਹੈਗੇ ਮੇਰੇ ਕੋਲ।
ਇਹਦੇ ਨਾਲ ਦਾ ਲੱਭੋ ਇੱਕ।
ਕੋਈ ਨੋਟ, ਕੋਈ ਨੋਟ ਨੂਟ ਵੀ ਦੇ ਦਿਓ ਸਾਨੂੰ ਗਰੀਬਾਂ ਨੂੰ।
ਦੇ ਦੇਣੀ ਆ।
ਦੇ ਦਿਓ 5-7 ਲੱਖ ਰੁਪਇਆ ਇਕੱਠਾ ਹੀ।
ਪੈਰ ਸੌਂ ਗਏ ਇਹਦੇ ਤਾਂ।
ਟਨ ਟਨ ਟਨ। ਉਹ ਕਦੇ ਨਹੀਂ, ਹੁਣ ਖੋ ਗਿਆ ਖੋ ਗਿਆ ਯਾਰ, ਹੁਣ ਤਾਂ ਉਹ ਲੱਭਣਾ।
ਉਹ ਯਾਰ ਗੱਡੀ 'ਚ ਨਹੀਂ ਇਹੀ ਮੰਗੀ ਜਾਣਾ ਰੋ ਰੋ ਕੇ।
ਉਹ ਇਹਨੂੰ ਕੁਛ ਹੋਰ ਦੇ
ਬਸ।
ਚਲੋ ਫਿਰ ਠੀਕ ਹੈ।
ਦੂੰਗਾ, ਕੁਛ ਹੋਰ ਦੇ ਦੂੰਗਾ ਇਹਨੂੰ। ਹਾਂ, ਖੇਲਣ ਵਾਸਤੇ ਤਾਂ ਫੋਨ ਦੇਖਦੇ ਨੇ ਇੱਥੇ, ਕਿਸੇ ਉਹਦਾ ਰਿਮੋਟ ਪਿਆ ਹੋਣਾ, ਉਹ ਚੱਕ ਕੇ ਹੁਣੇ ਦੇ ਦੇ ਨੇ, ਬਸ ਫੋਨ ਲੈ ਕੇ ਭਰੀ ਜਾਣਾ ਵੀ ਫੋਨ ਆ ਫੋਨ ਆ।
ਥੋੜਾ ਲਾਲ ਜਿਹਾ ਫੋਨ ਕਿੱਥੇ ਆ?
ਹੁਣ ਤੁਸੀਂ ਕਿਆ ਪੈਰ ਦੇ ਨੂੰ ਮਲੀ ਜਾਂਦੇ
ਮੇਰਾ ਪੈਰ ਸੌ ਗਿਆ।
ਜਾਂ ਤਾਂ ਵਜਨ ਵਧਾਈ ਜਾਣਾ ਹੁਣ ਪੈਰੇ ਸੌਣੇ, ਲੱਤਾਂ ਹੀ ਸੌਣੇ
ਆ ਵਜਨ ਵਧਾਉਣ ਦਾ ਪੈਰ ਸੌਣੇ ਯਾਰ, ਵਜਨ ਵਧਾਉਣ ਦੇ ਵਿੱਚ ਕਿਆ ਹੋਇਆ ਇਹਦੇ ਚ?
ਹੈਗੀ। ਜੇ ਵਜਨ ਪੈਂਦਾ ਜ਼ਿਆਦਾ ਨਾੜਾਂ ਬਲੌਕ ਹੁੰਦੀਆਂ ਫਿਰ।
ਖੜ ਜਾ, ਤੇਰੀ ਮੁਰੰਮਤ ਕਰੀ ਦਾ।
ਲੈ ਜੇ ਆ ਜਿਹੜੀ ਅਸਲੀ ਆ ਸੱਚ ਜਿਹੜੀ ਸਹੀ ਗੱਲ ਹੁੰਦੀ ਆ, ਉਹ ਨਹੀਂ ਇਹਨਾਂ ਦੇ, ਉਹ ਇਹਨਾਂ ਦੇ ਪੱਲੇ ਨਹੀਂ ਪੈਂਦੀ ਹੈਗੀ।
ਇਹ ਲੈ ਇਹ ਦੇਖ ਲੈ ਸੰਦੀਪ ਕੁਰੇ, ਤੇਰੇ ਘਰ ਵਾਲਾ ਤੇਰੇ ਸਾਹਮਣੇ
ਹਾਂ
ਮੈਂ ਨਾ ਅੱਜ ਸੁਣੋ ਸੁਣੋ, ਮੈਂ ਨਾ ਅੱਜ ਪੰਗਾ ਨਹੀਂ ਲੈ ਸਕਦੀ।
ਮੇਰੀ। ਉਹ ਮੈਂ ਤਾਂ ਸਮਝ ਗਈ ਤਾਂ ਹੀ।
ਸਮਝ ਗਈ? ਮੈਂ ਆ ਕੇ ਲਾਉਂਗੀ ਕੱਲ ਨੂੰ।
ਬਦਲੇ ਬਦਲੇ ਗਏ।
ਬਦਲੇ ਜੱਟੀ ਦੇ,
ਬਸ ਪੌੜੀਆਂ ਪਰ
ਤਸਲੇ ਤਸਲੇ ਕਾ
ਜੱਟੀ ਦੇ।
ਚਲ ਬਿੱਜੂ।
ਉਹ ਕਿਹਨੇ ਚੱਕਣੇ ਆ?
ਕਿਆ?
ਵਿੱਕੀ ਨੇ।
ਮੈਂ ਤਾਂ ਚੱਕਿਆ ਗੋਹਾ ਡੰਗਰਾਂ ਦਾ, ਵਿਹਲਾ ਕਰਿਆ। ਕਿਆ ਲੈਣਾ ਪੁੱਤ? ਹਾਂ,
ਇਹਦੀ ਗੁੱਤ ਦਾ ਕਿਆ ਕਰਿਆ ਤੁਸੀਂ?
ਮੈਂ ਇਹਦਾ ਕਿਆ ਕਰਾਂ? ਮੈਂ ਤਾਂ ਇੱਕ ਹੱਥ 'ਚ ਜੁੱਤੀ ਚੱਕੀ ਖੜਾ, ਇੱਕ 'ਚ ਚੱਪਲਾਂ, ਬਸ ਆ ਗਿਆ।
ਪੈਰਾਂ 'ਚ ਚੱਪਲਾਂ, ਹੱਥ 'ਚ ਤਾਂ ਚੱਪਲਾਂ ਨਹੀਂ ਤੀ।
ਚਲੋ ਲੈ ਹੁਣ ਬੋਲਣ ਹੀ ਨਹੀਂ ਦਿੰਦੇ ਇੰਨੇ ਕਾਹਨੂੰ ਦੇਣੇ ਤੇ।
ਲੈ ਫੜ ਪੈਸੇ। ਥੋੜੇ ਆ।
ਬਸ 500 ਨੇ ਦੇਣਾ, ਹੋਰ ਤੁਸੀਂ ਪੈਗਾ ਤਾਂ ਗੂਗਲ ਪੇ।
1.25 ਰੁਪਈਆ ਵੀ ਬਹੁਤ ਹੁੰਦੇ ਨੇ ਭਾਬੀ ਦੇ।
ਓ ਯਾਰ ਗੂਗਲ ਪੇ ਹੈਗਾ ਤੁਹਾਡੇ ਕੋਲ, ਯਾਰ ਹੋਈ ਜਾਣਾ।
ਆਏ ਤਾਂ ਉਂਝੋ ਲੈ ਲਏ ਨੇ ਬਥੇਰੇ ਇਹਦੇ ਕੋਲ ਪੈਸੇ।
ਹੋਰ ਤਾਂ ਯਾਰ
ਇਹ ਤਾਂ ਐਂ ਤੇ ਐ ਪਤਾ ਹੀ ਨਹੀਂ ਕਿਆ ਹੁੰਦਾ, ਭਾਬੀ ਦੇ ਕੋਲ ਹੈਗੇ ਆ 4-500 ਰੁਪਈਆ, ਚੱਲ ਲੈ ਲਵਾਂ। ਉਹ ਬਥੇਰਾ ਤੇਰੇ ਗੂਗਲ ਪੇ ਤੇ ਘੱਟ ਨਹੀਂ ਹੈਗਾ।
ਜੇ ਵੱਧ ਨਿਕਲਿਆ 4-500 ਤੇ ਵੱਧ ਨਿਕਲਿਆ, ਮੈਨੂੰ ਬਾਈ ਦੱਸ ਕੇ ਗਿਆ ਵੀ ਕਿੰਨੇ ਪੈਸੇ ਦੇ ਕੇ ਚੱਲਿਆ ਮੈਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਪਹਿਲਾਂ।
ਹਾਂ,
ਤੇਰੇ ਕੋਲ ਹੈ ਨਹੀਂ ਆ, ਰੱਬ ਨੂੰ ਜਾਨ ਦੇਣੀ ਹੈ ਤਾਂ
ਜੇ ਬਟੂਏ ਚੋਂ ਨਿਕਲਿਆ ਏ
ਮੇਰੇ ਕੋਲ ਹੈ ਨਹੀਂ।
ਬਟੂਏ ਨੂੰ ਤੂੰ ਛੱਡ
ਕੱਲ, ਬਟੂਏ ਚੋਂ ਜੇ ਨਿਕਲਿਆ ਏ ਤਾਂ ਉਹ ਸਾਡੇ, ਜੇ ਨਾ ਨਿਕਲੇ ਤਾਂ ਤੁਹਾਡੇ।
ਯਾਰ, ਇਹਦਾ ਬੈਂਕ ਚੈੱਕ ਕਰ।
ਕਿਉਂ?
ਬੈਂਕ ਨਹੀਂ,
ਹਾਂ ਹਾਂ, ਚੱਲੀਏ।
ਕੌਲੀ ਰੱਖ ਦੇ ਭੈਣੇ।
ਇਹਨਾਂ ਨੇ ਜੇ ਮੈਂ ਬੈਂਕ ਚੈੱਕ ਲੱਗ ਗਿਆ ਕਰਾਉਣਾ, ਇਹਨਾਂ ਨੇ ਘਮੇਲ ਖਾ ਕੇ ਗਿਰ ਜਾਣਾ ਹੈਂ ਵੀ ਇੰਨੇ ਪੈਸੇ ਪਏ ਆ ਮੇਰੇ ਕੋਲ। ਹੈਂ। ਮੈਨੂੰ ਤਾਂ ਉਹ ਜਿਹੜੀ ਨਾ ਇੱਕ ਮੇਰਾ ਇੱਕ ਖੜ ਜਾ ਇੱਕ ਮਿੰਟ,
ਇਹ ਸੁਖਵੀਰ ਉਹ
ਗੱਲ ਸੁਣ,
ਮੇਰਾ ਇੱਕ ਬੈਂਕ ਨੇ ਤਾਂ ਮੈਨੂੰ ਭੇਜਤਾ ਜਿਹੜਾ ਲੋ ਬੈਲੈਂਸ ਵਾਲਾ ਹੁੰਦਾ ਨਾ ਰੱਖਿਆ ਵਾ, ਉਹ ਉਹਨਾਂ ਨੇ ਪਲਾਂਟੀ ਪਾਉਣੀ ਹੁੰਦੀ ਹੈ ਵੀ ਤੁਹਾਡਾ ਬੈਲੈਂਸ ਲੋ ਹੋ ਗਿਆ। ਇੱਕ ਬੈਂਕ ਦਾ ਤਾਂ ਆ ਗਿਆ, ਦੂਏ ਦਾ ਆਉਣੇ ਵਾਲਾ, ਛੇਤੀ ਕਰੋ, ਚਲੋ ਚੱਲੀਏ। ਹਾਂ।
ਅਸੀਂ ਤਾਂ ਸੋਚ ਲਈਆਂ ਸੀ ਵੀ ਚਾਦਰਾਂ ਲੈ ਆਉਂਗੀਆਂ, ਜ਼ਿਆਦਾ ਹੀ ਪੈਸੇ ਬੈਂਕ 'ਚ।
ਕਿਹੜੀਆਂ ਚਾਦਰਾਂ? ਤੁਹਾਡਾ ਤਾਂ ਸਰਿਆ ਪਿਆ ਸਾਲਾ, ਤੁਹਾਡੇ ਚਾਦਰਾਂ ਨਾਲ ਤੁਹਾਡੇ ਕੱਪੜੇ, ਤੁਹਾਡਾ ਨਾ ਕੁਝ ਵੀ ਪੂਰਾ ਹੋ ਗਿਆ।
ਸਾਡਾ ਤਾਂ ਕੁਛ ਪੂਰਾ ਹੀ ਨਹੀਂ ਹੋਣਾ ਜਿਹੜਾ ਤੇਰਾ ਨਹੀਂ ਹੁੰਦਾ।
ਹਾਂ ਹਾਂ,
ਆ ਟੀ-ਸ਼ਰਟ ਪੁੱਠੀ ਪਾ ਲਈ, ਪਿੱਛੇ ਸਟਿੱਕਰ ਆ।
ਨਾ।
ਗਰਦਨ ਕਾਲਰ ਵਾਲੀ ਟੀ-ਸ਼ਰਟ, ਮੂਹਰੇ ਗਲਾ।
ਕਾਲਰ ਮੂਹਰੇ ਨੂੰ ਮੋੜੇ ਪਿੱਛੇ ਨੂੰ।
ਅੱਛਾ, ਮੰਮੀ ਨੂੰ ਜੱਫੀ ਪਾ ਫਿਰ।
ਪਤਾ ਨਹੀਂ ਸਾਲੇ ਸਦਾਈ
ਆਜਾ ਬੂਬੀ ਪਾਪੀ ਪੋਪੇ ਪਾਪਾ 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 ਐਂ ਧੋਪਾ ਦਾ ਐਂ ਧੋਪਾ ਦਾ ਪਾਤੋ ਐਂ ਤਾਂ ਬਹੁਤ ਬਹੁਤ।
ਮੰਮੀ ਛੱਡਿਆ ਥੱਲੇ।
ਆ ਕਿਹੜੀ ਭਾਸ਼ਾ ਬੋਲਦੇ ਆ?
ਅੰਗਰੇਜ਼ੀ ਇਹਦੀ ਉਹ ਭਾਸ਼ਾ ਹੈ ਰੀਤ ਦੀ ਉਹ।
ਛੇਤੀ ਆ ਜੀ, ਠੀਕ ਹੈ, ਲੈ ਲੈ ਜਾ।
ਆ ਜਾਓ। ਆ ਜਾਓ।
ਉਹ ਪੌੜੀਆਂ ਉੱਤਰ ਕੇ ਜੇ ਵਜਨ ਘਟ ਜੂ।
ਥੱਪੜ।
ਚਾਬੀ ਲੈ ਲਈ ਤੁਸੀਂ?
ਚਾਬੀ ਤਾਂ ਮੈਂ ਕਹਿੰਦਾ ਥੱਲੇ ਪਈ ਆ ਗੱਡੀ ਦੀ।
ਵਜਨ ਘਟ ਜੂ।
ਗੱਡੀ ਚਮਕਾਤੀ ਮਾਰ ਜਾ।
ਵੈਰੀ ਗੁੱਡ।
ਨਹੀਂ ਮੈਂ ਚਾਹੁੰਦਾ ਨਹੀਂ ਤਾਂ ਬੱਲੇ ਬੱਲੇ ਹਾਲਾਤ ਮਾੜੇ।
ਨਾਲੇ ਕਹਿੰਦੇ ਚਮਕਾਤੀ।
ਸਮਾਨ ਕਹਿੰਦਾ ਮੈਂ, ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿਆ ਖਾਣਾ ਗੱਡੀ 'ਚ ਕਿਆ ਨਹੀਂ। ਬਸ ਆ ਵੋਟਾਂ ਵਾਲਾ ਪਿਆ ਵਿੱਚ, ਇਹ ਸਾਰੀਆਂ ਜਿਹੜੀਆਂ ਇਕੱਠੀਆਂ ਉਹ ਇੱਧਰ ਰੱਖ ਇਹਨਾਂ ਨੂੰ ਪਏ।
ਲੈ ਭੈਣੇ, ਲੈ ਲੈ ਮੇਰੀ ਭੈਣੇ, ਲੈ ਲੈ, ਤੂੰ ਖੜ ਪਹਿਲਾਂ।
ਚਲੋ ਚਲੋ।
ਚਲੋ ਚੱਲੀਏ ਫਿਰ, ਗੇਟ ਗੂਟ ਖੋਲ ਲੋ। ਟੌਮੀ ਰਾਖੀ ਰੱਖਣੀ ਹੈ, ਫੇਰ ਕਹਿ ਦਿੰਦਾ ਨੂੰ ਅੱਜ ਮੈਂ ਰਾਖੀ ਰੱਖਣੀ ਹੈ। ਤੁਸੀਂ ਕਾਹਨੂੰ ਐ ਮੂੰਹ ਪਿੰਗਾ ਜਿਹਾ ਕਰੀ ਜਾਂਦੇ ਆ?
ਉਹ ਕਹਿੰਦੀ ਤੈਨੂੰ ਮੈਂ ਪੀਜ਼ਾ ਲਿਆਉਂਗੀ।
ਅੱਛਾ,
ਪੀਜ਼ੇ ਦੀ ਸਾਲੀ ਰਿਸ਼ਵਤ ਬਹੁਤ ਆ।
ਵਾਹਿ ਸਤਨਾਮ। ਉਹ ਕੱਪੜਾ ਫੜਾਓ ਗੱਡੀ ਦੇ, ਉੱਥੇ ਕੱਪੜੇ ਜੇ ਸੁੱਕਣੇ ਪਏ ਹੋਏ ਆ ਪਏ ਆ ਸਕੂਟਰ ਇਹਦੇ ਪਰੇ। ਹਾਂ
ਟਾਮੀ ਨਿਗਾਹ ਰੱਖੀ ਓਏ।
ਲੈ
ਲਿਓ। ਉਹ ਜਰਾਬਾਂ ਦੀ ਤਾਂ ਲੋੜ ਹੀ ਇਹਦੀ ਨਹੀਂ ਆ, ਉਹਦੇ ਮੂਹਰੇ ਰੱਖਤੇ।
ਉੱਪਰ ਰੱਖ ਦੇ।
ਚੱਲ ਫੇਰ ਠੀਕ ਆ, ਹੈ ਵਧੀਆ।
ਠੀਕ ਆ ਫਿਰ, ਨਿਗਾਹ ਰੱਖਿਓ, ਧਿਆਨ ਰੱਖਿਓ।
ਠੀਕ ਠੀਕ।
ਨਿਆਣਿਆਂ ਨੂੰ ਕੁੱਟੀ ਬਾਟੀ ਨਾ, ਨਿਆਣਿਆਂ ਨੂੰ ਗਾਲਾਂ ਨਾ ਕੱਢੀ ਹਨਾ।
ਕਾਨੂੰ ਮੇਰੇ ਆ
ਡਾਇਲੌਗ ਨਹੀਂ, ਰਾਤ ਮੈਨੂੰ ਸੱਚੀ ਗਾਲਾਂ ਕੱਢਦੀਆਂ, ਤੂੰ ਤਾਂ ਕੱਢੀ ਨਾ।
ਗਾਲਾਂ ਮਾਂ ਦੀਆਂ ਧੀ ਦੀਆਂ ਲਾਲਾਂ ਦੀਆਂ ਮਾਸੀ ਕੱਢੇ, ਗਲਤ ਗੱਲ ਆ।
ਲਾਲਾ ਨਾਲਾ ਹੁੰਦੀਆਂ, ਲਾਲਾ ਨਹੀਂ ਹੁੰਦੀਆਂ।
ਹਾਂ,
ਨਹੀਂ
ਕਹਿੰਦੇ ਗਾਲਾਂ ਕੀ ਦੀਆਂ ਲਾਲਾ।
ਨਹੀਂ ਗੱਲ, ਮੈਂ ਕਿਹਾ ਗਾਲਾਂ ਕੀ ਦੀਆਂ ਲਾਲਾਂ, ਮੈਂ ਕਿਹਾ ਨਿਆਣਿਆਂ ਨੂੰ ਮਾਂ ਗਾਲਾਂ ਕੱਢਦੀ ਹੁੰਦੀ, ਮਾਸੀ ਕੱਢੇ, ਗਲਤ ਗੱਲ ਆ।
ਮੈਂ ਉਹਨਾਂ ਦੀ ਮਾਂ ਏ, ਤੂੰ ਮਾਸੀ ਐ।
ਚੱਲ ਠੀਕ ਆ,
ਧਿਆਨ ਰੱਖੀ, ਨਿਆਣਿਆਂ ਨੂੰ ਗਾਲਾਂ ਨਾ ਕੱਢੀ।
ਓਕੇ ਓਕੇ, ਠੀਕ
ਚੀਜ਼ੀ ਲਿਆਉਂਗੀ ਮੈਂ ਉਹਨਾਂ ਨੂੰ, ਕਰਨ ਨੇ ਪਰ ਯਾਦ ਕਰਨਾ।
ਠੀਕ ਆ ਜੀ।
ਉਹ ਮੈਂ ਕੱਖ ਪਾਏ ਵੇ ਡੰਗਰਾਂ ਨੂੰ, ਜੇ ਥੋੜੇ ਬਹੁਤੇ ਪਾਉਣੇ ਵੇ ਥੋੜੇ ਬਹੁਤੇ ਪਾਓ, ਜ਼ਿਆਦਾ ਨਾ ਪਾਇਓ।
ਉਹਨਾਂ ਨੂੰ ਪੈਸੇ ਦੇ।
ਅਸੀਂ ਤਾਂ ਭੁੱਖੇ ਮਾਰ ਥੋੜੇ।
ਚਲੋ ਠੀਕ ਆ ਫਿਰ, ਧਿਆਨ ਰੱਖਿਓ।
Bye bye, see you tomorrow.
ਆਲੂ ਬੁਖਾਰੇ ਤੇਰੇ ਮਿੱਠੇ ਨਹੀਂ ਜੇ, ਕੱਚੇ ਯਾਰ ਹੈ, ਉਹ ਗੱਲ ਨਹੀਂ ਬਣੀ ਹੈਗੀ। ਜਿਹੜੇ ਨਾ ਆਹ ਚੀਜ਼ ਆਹ ਰੋਹ ਪਰ ਆ ਜਾਣਾ ਇਹਨਾਂ ਨੇ, ਫੇਰ ਬਣਨਾ ਇਹਨਾਂ ਨੇ ਯਾਰ।
ਫਿਰ ਜ਼ਿਆਦਾ ਪੱਕ ਜਾਂਦੇ ਆ।
ਹਾਂ।
ਫਿਰ ਘਰੇ ਜਾ ਕੇ।
उतना ज़्यादा पक जाता ना एक बार, वो नतर भी चलता।
ਹਾਂ।
ਮੈਂ ਜਿਹੜਾ ਤਾਂ ਮੈਨੂੰ ਖਿਲਾਇਆ ਖੱਟਾ ਹੈ।
हाँ,
ਉਹ ਹਾਂ, ਚਲੋ ਕੇਲੇ ਦੀ ਦਾਲ ਲੈ ਲਿਆ ਤਾਂ।
नहीं चलता अभी ना।
ਹਾਂ, 100 ਦੇ 2 ਕਿੱਲੋ।
ਕਿਆ ਰੇਟ ਦਿੱਤਾ ਹੁਣ, ਕਿਆ ਹੈ? ਇਹ ਵੀ ਕਿਲੋਆਂ ਚ ਲਾਗੇ ਦੇਣ ਯਾਰ, ਹੱਦ ਹੋ ਗਈ ਤੁਹਾਡੀ। ਪਹਿਲਾਂ ਦਰਜਨਾਂ ਚ ਦਿੰਦੇ ਤੇ ਹੁਣ ਤੂੰ ਕਿਲੋਆਂ ਚ ਲਾਗੇ ਦੇਣ।
अब किलो ज़्यादा क्या करिए हम लोग, किलो से मंडी जाता, पहले दर्जन दर्जन दे रहे थे।
ਆ ਜਾ।
ਅੱਛਾ।
हाँ।
ਚੱਲ ਬੈਠ ਬੈਠ। ਸੰਦੀਪ ਚੱਲ ਗਈ ਜੀ, ਇਹਨੂੰ ਇਹ ਨਹੀਂ ਪਤਾ ਹੈਗਾ ਵੀ ਗੇਟ ਬਾਹਰ ਤੇ ਲੱਗਿਆ ਹੋਇਆ। ਮੈਨੂੰ ਲੱਗਦਾ ਨਹੀਂ ਬੀਬੀ ਉਰੇ ਹੋਣੀ ਹੈ। ਬੀਬੀ ਫੋਨ ਵੀ ਨਹੀਂ ਲੈ ਕੇ ਜਾਂਦੀ ਜਾਂ ਜਾਂਦੀ ਕਿਧਰੇ ਨੂੰ ਨਾਲ, ਫੋਨ ਘਰੇ ਛੱਡ ਜਾਂਦੀ ਹੈ। ਸਰ ਗਿਆ।
ਨਹੀਂ, ਉਹ ਨਹੀਂ ਹੈਗਾ ਨਿੰਦੂ।
ਹਾਂ।
ਹੈ ਹੀ ਨਹੀਂ ਬੀਬੀ, ਜਿੰਦਾ ਲੱਗਿਆ ਹੋਇਆ ਅੰਦਰ ਵੀ।
ਆ ਮੱਖੀਆਂ, ਮੱਖੀ ਜੀ ਕੱਢ ਦੇ ਬਾਹਰ ਨੂੰ। ਉਹ ਚੱਲ ਅੰਦਰ ਨੂੰ ਭੇਜਤੀ ਉਲਟਾ।
ਜਿੰਦਾ ਲੱਗਿਆ ਹੋਇਆ ਅੰਦਰ। ਹੈਂ?
ਮੱਖੀ ਉਲਟਾ ਅੰਦਰ ਨੂੰ ਭੇਜਤਾ।
ਇਹ ਨਿੰਦੂ ਦੇਖਦੇ, ਮੈਂ ਕਿਹਾ ਨਿੰਦੂ ਨਹੀਂ ਹੈਗਾ।
ਨਿੰਦੂ ਨਹੀਂ ਹੈਗਾ ਪੁੱਤ ਉਰੇ, ਉਹ ਤਾਂ ਉਹਦੇ ਮਾਮੇ ਦਾ ਵਿਆਹ ਏ, ਉੱਥੇ ਨੂੰ ਗਿਆ ਵਾ ਉਹ।
ਹੋਰ ਨਿਆਣਾ।
ਹਾਂ, ਹੁਣ ਫਿਰ ਚੱਲੀਏ।
ਪਰ ਹੁਣ ਆਪਾਂ ਲੇਟ ਹੋਣਾ, ਬੀਬੀ ਉਹ ਪਤਾ ਨਹੀਂ ਕਿੱਧਰ ਨੂੰ ਗਏ, ਫੋਨ ਵੀ ਨੀ ਉਹਨਾਂ ਕੋਲ ਤਾਂ। ਅਛਰੇ ਵੀਰੇ ਵੀ ਡਿਊਟੀ ਤੇ ਆ।
ਚਲੋ ਹੁਣ ਤਾਂ ਫਿਰ ਗਾਂ ਜਾ ਕੇ ਮਿਲੂੰਗਾ ਤੁਹਾਨੂੰ। ਖਮਾਣੋ ਕਿੱਥੇ ਜਾਣਾ ਹੁਣ ਦੱਸ, ਕਿਹਨੂੰ ਮਿਲਣਾ? ਕਿਹਨੂੰ ਮਿਲਣਾ? ਤੇ ਖਾਣ
ਨਾਨੇ ਕੋਲ। ਕਿਹਦੇ ਕੋਲ ਜਾਣਾ? ਨਾਨੀ ਹੈ ਨਹੀਂ ਪੁੱਤ।
ਨਾਨੀ ਉਰੇ ਹੈ ਨਹੀਂ। ਨਾ ਨਿੰਦੂ ਆ, ਨਾ ਨਿੰਦੂ ਆ ਉਰੇ, ਕੋਈ ਨਹੀਂ ਹੈਗਾ।
ਮੁੜਦੇ ਹੋਏ ਮਿਲ ਲਾਂਗੇ ਨਾਨੀ ਨੂੰ। ਠੀਕ ਹੈ।
ਚਲੋ ਚੱਲਦੇ ਆ ਜੀ। ਬੀਬੀ ਦੇ ਕਿਸਮਤ 'ਚ ਨਾ ਨਾਰੀਅਲ ਸੀ ਨਾ ਕੇਲੇ ਸੀ, ਇਹ ਕਿਸੇ ਦੀ ਹੋਰ ਦੀ ਕਿਸਮਤ 'ਚ ਹੈ। ਹੁਣ ਇਹ ਗਾਂਹ ਭਾਂਬਰੀਓ ਪਹੁੰਚੂਗੇ। ਠੀਕ ਹੈ ਜੀ। ਖਾਓ ਕਿਆ ਖਾਣੇ ਵਾਲੀ ਚੀਜ਼ ਹੈ, ਪੀਣ ਵਾਲੀ ਚੀਜ਼ ਹੈ ਇਹ। ਚੱਲੀਏ ਫਿਰ ਨਾਨੂ ਕੋਲ ਨੂੰ।
ਤੇ ਹਾਂਜੀ।
ਰੀਤ ਤਾਂ ਆਉਂਦੀ ਹੋ ਜੀ ਇੱਧਰ, ਨਾਨੇ ਦੀ ਸਕੂਟਰੀ ਨੂੰ ਚਿੰਬੜ ਗਈ। ਨਾਨੂ ਨੂੰ ਮਿਲ ਚੱਲ।
ਨਾਨੇ ਨੂੰ ਜਾ ਕੇ ਮਿਲ ਚੱਲ।
ਚੱਲ ਪਹਿਲਾਂ ਨਾਨੂ ਨੂੰ ਸਤਿ ਸ਼੍ਰੀ ਅਕਾਲ ਬੁਲਾ ਜਾ ਕੇ। ਚੱਲ ਜੱਦੀ ਨਾਨੂ ਨਾਨੂ ਕਰੀ ਜਾਂਦੀ ਹੈ।
ਡੈਡੀ ਸਤਿ ਸ਼੍ਰੀ ਅਕਾਲ। ਹਾਂ ਜੀ, ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਹਾਂ, ਠੀਕ ਠਾਕ ਆ। ਡੈਡੀ ਦਾ ਜੂਸ ਆ, ਹੁਣੇ ਪਾ ਲਿਆ ਦੇ ਗਲਾਸ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਡੈਡੀ ਸਤਿ ਸ੍ਰੀ ਅਕਾਲ।
ਸ਼ਾਗਾ ਜੀ ਲੱਗ ਗਈ।
ਜੀਰੀ ਤਾਂ ਲੱਗ ਗਈ। ਹਾਂ, ਸਤਿ ਸ੍ਰੀ ਅਕਾਲ ਹੌਲੀ ਜਿਹੀ ਬੁਲਾਈਏ, ਢਿੱਲੀ ਜਿਹੀ ਜਮੀ।
ਨਾ ਸਤਿ ਪੂਰੀ ਤੜਕਦੀ ਪਹਿਲਾਂ ਬਰਾਤੀ ਹੁਣ।
ਕਿਆ ਹੋਇਆ ਹੁਣ?
ਆ ਪੈਪ ਨੂੰ ਦੇਖੀ ਜਾਂਦੇ ਤੁਸੀਂ।
ਇੱਥੇ ਨਹੀਂ ਆਈ ਜਾਂਦੀ ਹੈ ਬਹੁਤ।
ਇਨਫੈਕਸ਼ਨ? ਅੱਛਾ, ਕਿਆ ਖਾਦਾ ਪੀਤਾ ਤੂੰ?
ਖਾਧਾ ਵੀ ਕੁਝ ਵੀ ਨਹੀਂ।
ਅੱਛਾ, ਠੀਕ ਹੈ ਨਾ, ਕੁਛ ਨਹੀਂ ਖਾਦਾ ਪੀਤਾ।
ਖਾਧਾ ਪੀਤਾ, ਰੋਟੀ ਵੀ ਨਹੀਂ ਖਾਧੀ ਜ਼ਿਆਦਾ, ਤਰੀ ਵਾਲੀ ਸਬਜ਼ੀ।
ਉਹ ਦਾਰੂ ਵੀ ਆ ਪਈ ਆ, ਤੂੰ ਦਿਖਾ ਨਾ ਲੈ, ਇਹ ਪੀਤੀ ਵੀ ਨਹੀਂ ਮੈਂ, ਜੇ ਤੂੰ ਕਹੇਗੀ ਮਰ ਜਾਣੇ ਵੀ ਤੈਂ ਪੇਗ ਲਾਇਆ ਹੋਇਆ ਤਾਂ ਹੈਂ।
ਹਾਂ।
ਚਲ ਠੀਕ ਆ, ਨਹੀਂ ਲਾਇਆ ਜੇ।
ਇਹ ਆਲੇ ਪਿਆ ਲੈ, ਇਹ ਆਏ
ਇਹ ਇਹੋ ਜਿਹੀਆਂ ਬੋਤਲਾਂ 'ਚ ਵੀ ਆਉਣ ਲੱਗ ਗਈ ਇੰਨੀ ਨਿੱਕ। ਇਹ ਤਾਂ ਪਾਣੀ ਵਾਲੀ ਬੋਤਲ ਹੈ।
ਇਹ ਪਾਈ ਹੋਈ ਸੀ, ਇਹ ਪਾਈ ਜੋ ਕੱਢ ਕੇ
ਕੋਈ ਗੱਲ ਨਹੀਂ,
ਹਾਂ
ਪੇਗ ਲਾਉਣੇ ਨੂੰ।
ਮੇਰਾ ਡੈਡੀ ਆ ਤੂੰ।
ਫਿਰ ਮੈਂ ਕਿਹਾ ਛੱਡ ਖੜਾ ਚੱਲ ਲਾਉਣੀ ਆ।
ਹਾਂ
ਡੈਡੀ ਆ, ਡੈਡੀ ਆ ਮੇਰਾ।
ਫਿਰ ਮੈਂ ਉਹਨੂੰ ਦੱਸੇ ਨੂੰ ਬੁਲਾ ਨਾ।
ਮੇਰਾ ਅੱਛਾ, ਇਹ ਕਹਿੰਦਾ ਮੈਂ ਤੇਰਾ ਡੈਡੀ ਨਹੀਂ ਹੈਗਾ, ਹੋਰ ਕਿਹਦਾ ਡੈਡੀ ਆ?
ਇਹ ਤੇਰਾ ਹੀ ਹੈ, ਤੇਰਾ ਹੀ
ਹਾਂ।
ਨਾ ਫਿਰ ਇਹਨੇ ਕਾਹਤੇ ਕਿਹਾ ਵੀ ਮੈਂ ਤੇਰਾ ਡੈਡੀ ਨਹੀਂ ਹੈਗਾ?
ਰਹਿਣਾ ਪੁੱਤ, ਇਹ ਤੇਰਾ ਹੀ,
ਇਹ ਤਾਂ ਹੁਣ ਡੈਡੀ ਨੂੰ ਪੁੱਛ ਤੂੰ ਆਪ।
ਡੈਡੀ
ਇਹ ਤੇਰਾ ਹੀ ਹੈ ਪੁੱਤ, ਤੇਰਾ ਹੀ।
ਫਿਰ ਮੈਨੂੰ ਪਤਾ ਨਾ ਮੇਰੇ ਬਾਪ ਦਾ, ਮੈਂ ਆਪਣੇ ਬਾਪ ਕੋਲ ਇੰਨਾ ਚਿਰ ਰਹੀ ਆ।
ਹਾਂ ਨਾ ਬਹੁਤ ਰਹੀ। ਮੈਂ ਤਾਂ ਐਂ ਕਹਿੰਦਾ ਵੀ ਟੀਕੇ ਇੰਨੇ ਮਹਿੰਗੇ ਲੱਗਦੇ ਨੇ, ਇਨਫੈਕਸ਼ਨ ਨਹੀਂ ਹਟੀ ਕੇ ਚੱਕਰ ਹੈ।
ਡੈਡੀ, ਜਦ ਆਪਣਾ ਨਾ ਖਾਣਾ ਪੀਣਾ ਸਹੀ ਹੋਊਗਾ,
ਹਾਂ ਬਹੁਤ ਖਾਣਾ ਪੀਣਾ ਕੰਮ।
ਇੱਕ ਬੰਦਾ ਤੁਰ ਫਿਰੂਗਾ, ਉਹਨੂੰ ਟੀਕੇ ਅਸਰ ਕਰਦੇ ਆ।
ਹੂੰ।
ਬੈਠੇ ਬੰਦੇ ਨੂੰ ਤਾਂ ਟੀਕੇ ਵੀ ਨਹੀਂ ਅਸਰ ਕਰਦੇ, ਬਿਮਾਰੀਆਂ ਨੇ ਘੇਰ ਜਾਣਾ ਜੇ ਉਹ ਬੰਦਾ ਬੈਠ ਗਿਆ।
ਆਹੀ ਚੱਕਰ ਹੈ।
ਚੱਕੋ ਜੀ ਪਾਣੀ।
ਗੱਲ ਤਾਂ ਆਹੀ ਆ, ਜੇ ਤੂੰ ਤੁਰਦਾ ਫਿਰਦਾ ਤੈਨੂੰ ਬਿਮਾਰੀਆਂ ਛੇਤੀ ਹਟ ਜਾਣੀਆਂ।
ਆਹ
ਜੇ ਹੁਣ ਤੂੰ ਬੈਠਾ ਹੈ ਤਾਂ ਬਿਮਾਰੀਆਂ ਤਾਂ ਘੇਰਨਗੀਆਂ ਹੀ।
ਲਓ ਜੀ। ਡੈਡੀ ਵਾਸਤੇ ਜੂਸ ਨਹੀਂ ਹੈਗਾ, ਇਹ ਲੈ ਕੇ ਆਈ ਜੀ ਸ਼ਰਦਈ।
ਸਰਦਾ ਹੀ।
ਹਾਂ ਹਾਂ
ਇਸ ਤਾਂ ਹੀ ਹੈ।
ਇਹ ਵਿੱਚ ਖਸ ਖਸ ਠੰਡੀ ਹੁੰਦੀ।
ਹਾਂ। ਤੇ ਕਿਆ ਖਾਣਾ ਹੈ, ਕਿਆ ਮੰਗਣ ਲੱਗੀ?
ਹਾਂ ਵਧੀਆ, ਇਹਦਾ ਜੋ
ਇਹ ਜਿਹੜੇ ਫਰੂਟ ਲੈ ਕੇ ਆਈ ਆ ਨਹੀਂ ਖਾਣੇ, ਥੋਤੇ ਤਾਂ ਖਾ ਨਹੀਂ ਹੋਣੇ।
ਪਾਣੀ ਬਹੁਤ ਠੰਡਾ,
ਮੈਂ ਵੀ ਤਾਂ
ਕਿਹਦੇ
ਬਿਮਾਰ ਹੋਣੇ ਵਾਲਾ ਕੰਮ,
ਹਾਂ,
ਕਿਉਂ ਇੰਨਾ ਨਹੀਂ
ਬਹੁਤ ਜ਼ਿਆਦਾ ਠੰਡਾ। ਅਸੀਂ ਇੰਨਾ ਠੰਡਾ ਪੀਂਦੇ ਨਹੀਂ,
ਬਾਕੀ ਜ਼ਿਆਦਾ ਠੰਡਾ
ਇੰਨਾ ਨਹੀਂ ਮਿਲਦਾ।
ਮਿਕਸ ਜਿਹਾ ਪੀਂਦੇ ਹਾਂ ਅਸੀਂ।
ਜ਼ਿਆਦਾ ਹੈ, ਫਰਿੱਜ ਦਾ ਨਿਰਾ ਪਾਣੀ ਹੈ ਮਿਕਸ। ਹੁਣ ਮੌਸਮ
ਵੈਸੇ ਵੀ ਹੁਣ ਵਾਟਰ ਕੂਲਰ ਚ ਪਾ ਲੈਂਦੇ ਆ ਸਵੇਰੇ ਬਰਫ।
ਬਾਈ ਕਾ ਇੱਕ ਦਿਨ ਹੋ ਗਏ ਇਹਨੂੰ,
ਬਾਈ
ਬਾਈ ਨੂੰ 4 ਦਿਨ ਹੋ ਗਏ।
2 ਦਿਨ ਹੋ ਰਹਿਣਾ ਹੈ।
ਹਾਂ, 2 ਦਿਨ ਹੋਰ ਆ, 2 ਦਿਨ ਬਾਅਦ ਆਉਂਗਾ ਫਿਰ। ਕਿਆ ਕਹਿੰਦੀ ਆ?
ਸੁਰਿੰਦਰ
ਹਾਂ, ਕਿਆ ਹੋ ਗਿਆ ਸੁਰਿੰਦਰ ਦੇ ਮਗਰ ਕਿਆ ਪੈ ਗਈ ਏ?
ਨਿੰਬੂ ਪਾਣੀ ਕਰਕੇ ਦੇ ਦੋ ਜੀ, ਕਹਿੰਦੀ ਆ ਨਿੰਬੂ ਲੈ ਲਓ, ਨਿੰਬੂ ਪਾਣੀ ਕਰਕੇ ਦੇ ਲਓ, ਮੈਂ ਆਪ ਹੀ ਪੀਣਾ।
ਇਹ
ਨਿੰਬੂ ਵੀ ਸੁੱਕਿਆ ਪਿਆ ਇਹ, ਕਿਆ ਕਰੂਗੀ ਇਹਦਾ ਤੂੰ?
ਛੱਡ ਦੇ।
ਹੈਂ,
ਹੋਰ ਸੁਣਾ, ਤੂੰ ਠੀਕ ਠਾਕ ਹੈ?
ਕਰਦੇ ਉਹਨੂੰ ਖੱਟਾ ਮਿੱਠਾ ਦਾ ਜਿਹੋ ਜਿਹਾ ਹੁੰਦਾ।
ਆਹੀ ਮੈਨੂੰ ਤੰਗ ਕਰਿਆ ਇਹਨੇ।
ਉਹ ਡੈਡੀ, ਇਹ ਤਾਂ ਨਾ ਜਦ ਤੱਕ ਆਪਾਂ ਮਰਦੇ ਨਹੀਂ ਇਹ ਠੀਕ।
ਜਿਉਂਦੇ ਜੀ ਹੁਣ ਬਿਮਾਰੀਆਂ ਨਾਲੇ ਰਹਿਣੀਆਂ ਡੈਡੀ ਇਹ ਤਾਂ।
ਇਹ ਮੈਂ ਤੈਨੂੰ ਅੱਜ ਕਹਿ ਚੱਲੀ ਵੀ ਤੇਰੀ ਇਹ ਪੀਕ ਨਹੀਂ ਹਟਣੀ,
ਇਹ ਤਾਂ ਹਾਂ
ਹਾਂ
ਹਟੂਗੀ।
ਜਿੰਨਾ ਮਰਜ਼ੀ ਤੂੰ ਸੋਚੀ ਜਾ। ਬੰਦਾ ਬੈਠਾ ਆਪਣੀਆਂ ਦਵਾਈਆਂ ਨਹੀਂ ਇੰਨੀ ਅਸਰ ਕਰਦੀਆਂ ਜਿੰਨਾ ਤੋਰਾ ਫੀਰਾ।
ਹੂੰ।
ਅਸਰ ਕਰਦਾ। ਉਹ ਪੈਪ ਦੇ ਵਿੱਚ ਕੁਝ ਜ਼ਿਆਦਾ ਚਮਕਦੀ ਹੈ।
ਹਾਂ।
ਉਹ ਨਹੀਂ ਪਤਾ ਲੱਗਦਾ।
ਪਹਿਲਾਂ ਦੂਆ ਦੂਆ ਤਾਂ ਪੈਪ ਉਹ ਵੀ ਬਦਲ ਕੇ ਉਧਰ ਸਿਲੰਡਰ ਨਵਾਂ ਲੈ ਕੇ ਆਈ ਆ।
ਜਿੰਨਾ ਹੁਣ ਤੂੰ ਸੋਚੀ ਜਾਊਗਾ, ਓਨੀ ਬਿਮਾਰੀ ਵਧੀ ਜਾਣੀ। ਸੋਚ ਕੇ ਕੁਝ ਮਿਲਦਾ?
ਨਵਾਂ ਲੈ ਕੇ ਆਈ ਆ ਉਹ।
ਇੱਕ ਗੱਲ ਹੈ,
ਹੁਣ ਤੂੰ ਡੈਡੀ ਦੇਖ, ਮੇਰੀ ਗੱਲ ਸੁਣ, ਬਿਮਾਰੀਆਂ ਬਮੂਰੀਆਂ ਦੀ ਗੱਲ ਨਾ ਕਰ, ਇਹ ਤਾਂ ਚੱਲੀ ਜਾਣੀਆਂ ਸਿਹਤ ਦੇ ਨਾਲੇ, ਕੋਈ ਹੋਰ ਦੁੱਖ ਸੁੱਖ ਕਰ ਲੈ।
ਗੱਲ ਮੈਂ ਵੀ, ਮੇਰੀ ਤਾਂ ਗੱਲ ਸੁਣੋ।
ਹੈਂ ਵੀ ਹੁਣ ਦੋ ਘੜੀ ਤੇਰੇ ਕੋਲ ਆਈ ਹੈ ਤੇਰੀ ਧੀ, ਸਵੇਰ ਦਾ ਇਹਨੇ ਗਾਹ ਪਾਇਆ ਪਿਆ, ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ।
ਮੈਂ ਵੀ ਉਹ
ਹੂੰ।
ਹੈਂ ਵੀ ਚੱਲ।
ਹਾਂ,
ਹਾਂ
ਮੈਂ ਕਹਿਣਾ ਚਾਹੁੰਦੀ ਆ ਵੀ ਡੈਡੀ ਨੂੰ ਮੈਂ ਖੁਸ਼ ਛੱਡ ਕੇ ਜਾਂਦੀ ਆ।
ਹਾਂ
ਹੂੰ।
ਹਾਂ
ਜਦ ਮੈਂ ਆਉਂਦੀ ਆ, ਡੈਡੀ ਦਾ ਮੂੰਹ ਉਤਰਿਆ ਹੋਇਆ ਹੁੰਦਾ, ਕੱਲਾ ਬੈਠਾ ਸੋਚੀ ਜਾਂਦਾ ਮੇਰੇ ਪੀਕ ਇੰਨੀ ਆ ਗਈ, ਹੁਣ ਇੰਨੀ ਆ ਗਈ।
ਹਾਂ।
ਉਹੀ ਚੱਕਰ ਬਸ ਤਾਂ
ਕੀ ਤੋਲਦਾ ਤੂੰ ਵਜਨ ਲੱਗ ਤੇਰਾ ਤਾਂ ਉਹ ਤੇ ਰੱਖਿਆ ਹੋਇਆ ਗੱਲਾਂ।
ਉਹ ਨਾ ਹੁਣ ਤੱਕ ਤਾਂ ਭੁੱਲੇ ਹੀ ਰਹੇਗਾ, ਕੋਈ ਚੱਕਰ ਹੀ ਨਹੀਂ।
ਮੈਨੂੰ ਫੋਨ ਆ ਜਾਂਦੇ ਆ,
ਇਹ ਤਾਂ ਤੈਨੂੰ ਦੇਖ ਕੇ, ਉਹ ਤੈਨੂੰ ਦੇਖ ਕੇ ਯਾਦ ਆ ਗਿਆ, ਹੁਣ ਤੱਕ ਤਾਂ ਭੁੱਲਿਆ ਨਹੀਂ।
ਮਨਪ੍ਰੀਤ ਦੇ ਫੋਨ ਮੈਨੂੰ ਆ ਲੇ,
ਹੂੰ।
ਹਾਂ,
ਕਹੀਂ ਡੈਡੀ ਦਿਲ ਤੇ ਲਾਈ ਬੈਠਾ ਗੱਲ ਨੂੰ।
ਚੱਲ ਕੋਈ ਨਹੀਂ, ਹੌਸਲਾ ਰੱਖਣਾ, ਹੌਸਲਾ।
ਉਹੀ ਤਾਂ ਕਹਿੰਦੀ ਵੀ ਹੌਸਲਾ ਛੱਡ ਕੇ ਕੁਛ ਮਿਲ ਜੂ।
ਹਾਂ, ਕਿਆ ਪੀਣਾ?
ਪਤਾ ਤੁਹਾਨੂੰ ਜੇ ਡੈਡੀ ਦੇ
ਕੋਈ ਨਹੀਂ ਬੱਚਾ।
ਡੈਡੀ ਦੇ ਨਾ ਜੇ ਇੰਨੀ ਕੁ ਵੀ ਸੱਟ ਵੱਜਦੀ ਹੁੰਦੀ ਸੀ ਸਾਡੇ, ਜੇ ਬੁਖਾਰ, ਪਤਾ ਕੀ ਕਹਿੰਦਾ?
ਹੂੰ।
ਕੋਈ ਨਾ, ਹੋ ਜਾਣਾ ਠੀਕ, ਹੁਣ ਆਪੇ ਦਿਲ ਤੇ ਲਾਈ ਜਾਂਦਾ।
ਹੂੰ।
ਉਹ ਸਾਲਾ ਮਨ ਘੜੀ ਨਹੀਂ ਕਿਹਾ।
ਹੁਣ ਇਹਨੂੰ ਇਹ ਸੋਚੀ ਜਾਣਾ, ਇੱਧਰ ਗੱਲ ਕਰ ਜਵਾਈ ਨਾਲ, ਜੀਰੀ ਬਾਰੇ ਪੁੱਛ।
ਮੈਂ ਜਾਣ ਕੇ ਥੋੜੀ ਸੋਚਦਾ, ਮੈਂ ਉਹੀ ਪੁੱਛਿਆ, ਤੂੰ ਫੇਰ ਪੁੱਛ ਲਾ।
ਵਿੱਚ ਤਾਂ ਵਿੱਚੇ ਗਾਹ ਪਾ ਲਿਆ ਆਪਣਾ, ਹੈਂ, ਉਹੀ ਬਸ ਜਿਆਦੇ ਲੈਕਚਰਬਾਜ਼ ਬਣ ਜਾਂਦੀ ਹੈ।
ਅੱਛਾ ਚੱਲ ਠੀਕ ਆ, ਸੌਰੀ ਸੌਰੀ, ਚੱਲ ਸੌਰੀ ਸੌਰੀ, ਖੁਸ਼ ਤਾਂ ਹੋਵੇ।
ਹਾਂ
ਮੈਂ ਤਾਂ ਇਹ ਕਿਹਾ, ਮੈਂ ਜੀਰੀ ਜੂਰੀ ਡੱਕ ਲਈ, ਸਭ ਕੁਝ ਹੋ ਗਈ ਬੰਨ ਲਈ।
ਬਾਅਦ ਬੁੜਕਦੀ।
ਹਾਂ ਹਾਂ, ਬੁੜਕਦਾ ਤਾਂ ਨਹੀਂ ਹੈਗਾ ਡੈਡੀ, ਕੋਈ ਨਹੀਂ, ਬੁੜਕਣ ਵਾਲਾ ਕੰਮ ਕਦੇ ਕਰਿਆ ਨਹੀਂ ਤੇ ਰੱਖੀ ਫਿਰਦਾ,
ਹਾਂ। ਹਾਂ।
ਨਹੀਂ, ਇਹ ਨਹੀਂ, ਮੈਨੂੰ ਇੰਨਾ ਮੇਰੇ ਬਾਪ ਤੇ ਯਕੀਨ ਆ,
ਰੇਹੜੀ ਦੇ ਪਿੱਛੇ ਹੀ ਰੱਖਿਆ ਵਾ।
ਹੂੰ।
ਜੇ ਇਹਨੇ ਨਾ ਸਾਈਕਲ 'ਚ ਰੱਖ ਲਈ ਤਾਂ ਮਤਲਬ ਇਹਨੇ ਲਾਉਣੀ ਨਹੀਂ।
ਕੱਲ ਪਰਸੋਂ
ਜੇ ਲਾਉਣੀ ਹੁੰਦੀ ਨਾ ਕੱਦੀ ਚਲੇ ਜਾਣੀ ਤੀ, ਬੋਤਲ ਨਹੀਂ ਲਗਾਉਣੀ।
ਪਰਸੋਂ ਦੀ ਪਈ ਹੈ ਇੱਕ ਨਹੀਂ।
ਅਰੀਤ, ਕਿਆ ਪੀਂਦੀ ਪੁੱਤ ਤੂੰ?
ਆਹੋ, ਜੱਫੇ ਤੇ ਲਾਉਣੀ। ਪੰਜ ਹਾਂਜੀ।
ਹਾਂ,
ਨਿੰਬੂ ਪਾਣੀ।
ਨਿੰਬੂ ਪਾਣੀ ਚੱਲ ਠੀਕ ਹੈ।
ਨਾਨੂ ਨੂੰ ਮਿਲੀ ਨਹੀਂ ਦੇ ਲਾ, ਸਵੇਰ ਦੀ ਨਾਨੀ ਨਾਨੂ ਨਾਨੀ ਨਾਨੂ ਕਰੀ ਆ।
ਮਿਲੀ ਮਿਲੀ ਇੱਥੇ ਬਹਿ ਕੇ ਮਿਲੀ ਹੈ ਮੈਨੂੰ ਆਂਦੀ।
ਮਿਲ ਲਈ ਚੱਲ ਨਾਨੂ ਨੂੰ, ਹੁਣ ਤਾਂ ਨਾਨੂ ਨੂੰ ਪਾਰੀ ਕਰਿਆ ਕਿ ਜੱਫੀ ਪਾ ਕੇ।
ਜੱਫੀ ਪਾ ਜੱਫੀ ਪਾ ਕੇ ਮਿਲੀ ਹੈ, ਬਹੁਤ ਸਾਊ,
ਜੱਫੀ ਪਾ ਕੇ ਮਿਲਣਾ ਨਾਨੂ ਨੂੰ।
ਲੈ ਇਹ ਕਿੱਥੇ ਤਾਂ ਉਧਰ ਮਾਮੀ ਕੋਲ ਨੂੰ ਚੱਲੀ ਤੇ ਕੋਈ ਆਈਟਮ ਹੋਰ ਰਹਿੰਦੀ ਹੋਵੇ।
ਬਹੁਤ ਸਾਊ ਹੈ।
ਚਲੋ ਠੀਕ ਹੈ ਜੀ, ਮਿਲਦੇ ਆ ਅਗਲੇ ਬਲੌਗ 'ਚ।
ਹਾਂ।
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ ਜੀ।